ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ। ਪ੍ਰਭੂ ਦਾ ਮੈਂ ਧੰਨਵਾਦ ਕਰਦਾ, ਪ੍ਰਭੂ ਨੇ ਮੈਨੂੰ ਜੋਬ ਨਾਲ Bless ਕੀਤਾ। ਇੱਕ ਸਮਾਂ ਸੀ ਜਦੋਂ ਅਸੀਂ ਅਰਨ ਦੋਨੇ ਪਹਿਲੀ ਵਾਰ ਉੱਪਰ ਆਏ ਸੀ ਚਰਚ ਦੇ ਵਿੱਚ। ਪਹਿਲੀ ਵਾਰ ਹੀ ਜਦੋਂ ਅਸੀਂ ਆਏ ਸੀ, ਕਿੱਕਰ ਦੇ ਘਰੋਂ ਪਿੱਛਾ ਹਟ ਗਏ ਸੀ। ਫਿਰ ਅਸੀਂ ਉਸ ਮੋੜ ਘਰੋਂ ਫਿਰ ਪਿੱਛੇ ਆਏ ਸੀ। ਫਿਰ ਮੇਰੇ ਮਨ 'ਚ ਆਈ ਅਸੀਂ ਨਹੀਂ ਜਾਣਾ। ਫਿਰ ਅਸੀਂ ਘਰ ਵਾਪਸ ਚਲੇ ਗਏ। ਫਿਰ ਅਗਲੀ ਵਾਰ ਆਏ, ਫਿਰ ਅਸੀਂ ਵਾਪਸ ਚਲੇ ਗਏ। ਫਿਰ ਤੀਜੀ ਵਾਰ ਇਹਨੇ ਮੈਨੂੰ ਫੋਨ ਲਾਇਆ, ਆਪਾਂ ਜਾਣਾ ਹੀ ਜਾਣਾ ਹੈ। ਮੈਂ ਕਿਹਾ ਚੱਲ ਫਿਰ ਆਪਾਂ ਚੱਲਦੇ ਹਾਂ। ਫਿਰ ਅਸੀਂ ਦੋਨੋਂ ਆਏ ਤੇ ਪ੍ਰਭੂ ਦੇ ਜਨ ਨੂੰ ਪ੍ਰਭੂ ਜਨ ਨੂੰ ਜਦੋਂ ਦੇਖਿਆ ਸੀ, ਐਂ ਇੱਕ ਆਮ ਦੀ ਤਰ੍ਹਾਂ ਲੱਗ ਰਹੇ ਸੀ। ਪਰ ਜਦੋਂ ਕੋਈ ਸਮੇਂ ਬੈਠੇ ਉੱਥੇ ਅਸੀਂ ਤੇ ਬਹੁਤ ਵਧੀਆ ਸਾਨੂੰ ਸਤਸੰਗ ਲੱਗਾ। ਤੇ ਔਰ ਉਸ ਤੋਂ ਬਾਅਦ ਫਿਰ ਅਸੀਂ ਅਸੀਂ ਕਿਹਾ ਇਸ ਤੋਂ ਬਾਅਦ ਅਸੀਂ ਕਿਤੇ ਨਹੀਂ ਜਾਣਾ, ਇੱਥੇ ਹੀ ਆਉਣਾ ਹੈ। ਤੇ ਅਰਨ ਮੈਨੂੰ ਕਹਿੰਦਾ ਹੁੰਦਾ ਸੀ ਕਿ ਸਾਡੇ ਤੇ ਇੰਨਾ ਕਰਜ਼ਾ ਹੈ, ਤੇ ਮੈਂ ਕਹਿੰਦਾ ਸੀ ਮੈਨੂੰ ਆਰਮੀ ਦੀ ਜੋਬ ਚਾਹੀਦੀ ਹੈ। ਤੇ ਅੱਜ ਪ੍ਰਭੂ ਨੇ ਉਹਦੇ ਕਰਜ਼ੇ ਨੂੰ ਲਾਹ ਕੇ ਉਹਨੇ ਪੰਜ ਕਿੱਲੇ ਗਹਿਣੇ ਲਈ ਹੋਏ ਜ਼ਮੀਨ, ਤੇ ਪ੍ਰਭੂ ਨੇ ਅੱਜ ਮੈਨੂੰ ਜੋਬ ਦੇ ਨਾਲ Bless ਕੀਤਾ ਹੈ। ਪ੍ਰਭੂ ਦਾ ਮੈਂ ਧੰਨਵਾਦ ਕਰਦਾ।
ਸਾਰੇ ਜ਼ੋਰਦਾਰ ਪ੍ਰਭੂ ਯਿਸੂ ਦੇ ਲਈ ਤਾੜੀ ਲਗਾਓ। ਅਹ ਕਈ ਨੂੰ ਪਤਾ ਹੈ, ਕਈ ਨੂੰ ਨਹੀਂ ਪਤਾ। ਜਦੋਂ ਜੌਬ ਨਹੀਂ ਸੀ ਹੈਗੀ ਇਸ ਦੇ ਕੋਲੇ, ਉਦੋਂ ਇਹ ਬਹੁਤ ਤਨ ਮਨ ਤੋਂ ਸੇਵਾ ਕਰ ਰਿਹਾ ਸੀ। ਕਈਆਂ ਨੂੰ ਪਤਾ ਹੈ ਪਰ ਕਈਆਂ ਨੂੰ ਨਹੀਂ ਪਤਾ। ਬਹੁਤ ਸੇਵਾ ਇਹਨੇ ਕੀਤੀ ਹੈ, ਦਿਨੇ ਵੀ ਰਾਤ ਨੂੰ ਵੀ ਟੈਂਟ ਲਾਉਣਾ, ਟੈਂਟ ਲਾਉਣਾ, ਸਾਰੇ ਸਮਝ ਰਹੇ ਹੋ। ਬਾਕੀ ਸਾਰਾ ਬਹੁਤ ਜ਼ਿੰਮੇਵਾਰੀ ਸੀ ਇਹਦੇ ਤੇ। ਔਰ ਜਦੋਂ ਇਹ ਆਇਆ ਔਰ ਆ ਕੇ ਕਹਿੰਦਾ ਪਹਿਲਾ ਸਲੂਟ ਮੈਂ ਤੁਹਾਨੂੰ ਮਾਰਨਾ, ਮੈਂ ਕਿਹਾ ਮਾਰੋ, ਦੋ ਮਾਰੋ। ਉੱਚੀ ਆਵਾਜ਼ 'ਚ ਬੋਲੀਏ ਆਮੀਨ। ਸੋ ਜਦੋਂ ਅਸੀਂ ਵਫਾਦਾਰੀ ਦੇ ਨਾਲ, ਜਦੋਂ ਇਮਾਨਦਾਰੀ ਦੇ ਨਾਲ ਅਹ, ਪ੍ਰਭੂ ਦੇ ਨਾਲ ਚੱਲਦੇ ਹਾਂ, ਪਰਮੇਸ਼ਰ ਸਾਨੂੰ ਉੱਚਿਆਂ ਅਹੁਦਿਆਂ ਦੇ ਲਈ, ਉੱਚਿਆਂ ਕੰਮਾਂ ਦੇ ਲਈ, ਉੱਚੀਆਂ ਬਰਕਤਾਂ ਦੇ ਲਈ ਤਿਆਰ ਕਰਦਾ ਹੈ। ਔਰ ਮੈਂ ਇਹਨੂੰ ਇੱਕ ਦਿਨ ਦੇਖਿਆ, ਇਕੱਲੀ ਸੇਵਾ ਹੀ ਨਹੀਂ ਸੀ ਕਰਦਾ। ਇੱਕ ਦਿਨ ਮੈਂ ਦੇਖਿਆ ਇਹਨੂੰ ਇੱਥੇ ਬੈਠ ਕੇ, ਬਾਕੀ ਸਾਰੇ ਆਪਣੇ ਲੱਗੇ ਹੋਏ ਨੇ ਗੱਲਾਂ ਦੇ ਵਿੱਚ, ਲੇਕਿਨ ਇਕੱਲਾ ਬੈਠ ਕੇ ਦੁਆ ਕਰਦਾ ਪਿਆ ਸੀ। ਸਾਰੇ ਸਮਝ ਰਹੇ ਹੋ? ਤੇ ਪਰਮੇਸ਼ਰ ਨੂੰ ਪਤਾ ਨਹੀਂ ਲੱਗਦਾ ਕੌਣ ਗੱਲਾਂ ਕਰ ਰਿਹਾ, ਕੌਣ ਦੁਆ ਕਰਦਾ। ਲੱਗਦਾ ਪਤਾ ਕਿ ਨਹੀਂ? ਯੈਸ। ਸੋ ਮੈਂ ਕਿਹਾ ਕਿ ਇਹ ਸੇਵਾ ਵੀ ਕਰ ਰਿਹਾ, ਪ੍ਰਾਰਥਨਾ ਵੀ ਕਰ ਰਿਹਾ, ਇਹ ਜ਼ਰੂਰ Bless ਹੋਇਆ। ਉੱਚੀ ਆਵਾਜ਼ ਬੋਲ ਕੇ ਆਮੀਨ। ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ, ਤੁਸੀਂ ਸੇਵਾ ਦੇ ਵਿੱਚ ਵੀ ਆਉਣਾ ਆ ਤੇ ਪ੍ਰਾਰਥਨਾ ਵੀ ਜ਼ਰੂਰ ਕਰਨੀ। ਕਿਸੇ ਪਾਸਿਓਂ ਪ੍ਰਭੂ ਤੋਂ ਪ੍ਰਭੂ ਤੋਂ ਲਾਂਭਾ ਨਹੀਂ ਲੈਣਾ ਕਿਸੇ ਪਾਸਿਓਂ। ਪ੍ਰਭੂ ਕਹੇ ਯਾਰ ਤੂੰ ਆਹ ਨਹੀਂ ਕੀਤੀ, ਤੂੰ ਸੇਵਾ ਕਰਦਾ ਸੀ ਦੁਆ ਨਹੀਂ ਕੀਤੀ, ਤੂੰ ਦੁਆ ਕਰਦਾ ਸੀ ਸੇਵਾ ਨਹੀਂ ਕੀਤੀ, ਤੂੰ ਦੋਨੋਂ ਕੰਮ ਕਰਦਾ ਸੀ ਦਾਨ ਨਹੀਂ ਸੀ ਕਰਦਾ, ਦਾਨ ਕਰਦਾ ਸੀ ਤੂੰ ਦਸਵੰਧ। ਕਿਸੇ ਪਾਸਿਓਂ ਵੀ ਕੋਈ ਵੀ ਹੁਕਮ ਛੱਡਣਾ ਨਹੀਂ, ਸਾਰੇ ਪੂਰੇ ਕਰਨੇ ਨੇ। ਉਹ ਸਾਰੀਆਂ ਬਰਕਤਾਂ ਤੁਹਾਨੂੰ ਦੇਵੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ।
ਦੁੱਖਾਂ ਦੇ ਵਿੱਚ ਜਕੜੇ ਲੱਖਾਂ ਲੋਕ ਬਚਾਈ ਦੇ। ਜੋ ਭੁੱਲ ਅਸੀਂ ਹਾਂ ਫੌਜੀ ਯਿਸੂ ਦੇ, ਮਰਨੇ ਤੋਂ ਡਰਦੇ ਨਾ। ਅਸੀਂ ਹਾਂ ਫੌਜੀ ਯਿਸੂ ਦੇ, ਮਰਨੇ।